ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਤੇ ਪਹੁੰਚ ਗਏ ਅੱਜ ਉੱਪਰ। ਤੇ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਦੀ ਸਟਾਰਟਿੰਗ ਆਪਾਂ ਉੱਪਰ ਤੋਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆ ਗਏ ਹਾਂ ਜੀ ਉੱਪਰ ਖੁੱਡਿਆਂ ਆਪਾਂ, ਤੇ ਅੱਜ ਡੀਵਰਮਿੰਗ ਵਾਲੇ ਕਬੂਤਰ ਉਡਾਉਂਗੇ। ਤੇ ਇੱਕ ਵਾਰ ਇੱਧਰ ਨਿਗਾਹ ਮਾਰ ਲਈਏ। ਓਕੇ ਰਿਪੋਰਟ ਹੈ, ਕਬੂਤਰ ਬੈਠੇ ਆ, ਤੁਹਾਨੂੰ ਦਿਖਾ ਦਿੰਦੇ ਆ। ਬਈ ਮਿੱਤਰੋ, ਕੁੰਡਾ ਖੋਲ ਲਿਆ ਏ ਤੇ ਬੈਠੇ ਆ, ਮਾਰੋ ਨਿਗਾਹ। ਤੇ ਡੰਡੇ ਲਾਤੇ ਬਾਬੇ, ਉਹ ਡੰਡਿਆਂ ਤੇ ਬੈਠੇ ਆ। ਤੇ ਹੁਣ ਚੱਲਦੇ ਆ ਦੂਸਰੇ ਖੁੱਡੇ 'ਚ। ਦੂਸਰੇ ਖੁੱਡੇ ਦੇ ਕਬੂਤਰ ਖੋਲ ਦਿੰਦੇ ਆ ਤੇ ਪਾਉਂਦੇ ਇਹਨਾਂ ਨੂੰ ਦਾਣੇ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਲੋ ਵੀ ਮਿੱਤਰੋ, ਖੁੱਲ ਗਿਆ ਇਹ ਜੰਦਾ। ਇਹ ਗੋਲੇ ਕਬੂਤਰ ਵੀ ਫਿਰਦੇ ਆ ਦਾਣੇ ਮੰਗਦੇ, ਦਾਣੇ ਇਹਨਾਂ ਨੂੰ ਪਾ ਦਿੰਦੇ ਆ ਇੱਕ ਮੁੱਠੀ ਕ। ਤੇ ਇਹਨਾਂ ਨੂੰ ਵੀ ਕਰਦੇ ਆ ਕਬੂਤਰਾਂ ਨੂੰ ਬੰਦ। ਚਿੱਟੀਆਂ ਅੱਖਾਂ ਵਾਲੇ ਨੂੰ ਫੜ ਕੇ ਛੱਡ ਦਿੰਦੇ ਇੱਥੇ। ਇਹ ਦੋਨੋਂ ਹੋ ਗਏ ਬੰਦ ਜੋੜਾ। ਤੇ ਇਹਨਾਂ ਨੂੰ ਕਰ ਦਿੰਦੇ ਆ ਨੀਚੇ, ਰੱਤੇ ਤੇ ਇਹਨੂੰ ਝਾਲਰਾਂ ਵਾਲੀ ਨੂੰ। ਫਿਰ ਖੋਲਦੇ ਆ, ਦੇਖਦੇ ਆ ਕਬੂਤਰੀ ਨੇ ਅੰਡਾ ਦਿਆ ਕਿ ਨਹੀਂ। ਨਹੀਂ ਦਿਆ। ਇਹ ਕਬੂਤਰੀ ਵੀ ਅੰਡਾ ਦੇਣੇ ਵਾਲੀ ਹੈ, ਬਸ ਤਿਆਰੀ ਹੈ। ਤੇ ਇਹਨਾਂ ਦਾ ਖੋਲ ਦਿੰਦੇ ਆ ਇਹ ਕਬੂਤਰ। ਲੋ ਬਈ ਮਿੱਤਰੋ, ਖੋਲਤੇ ਆ ਕਬੂਤਰ ਤੇ ਖਾਣ ਦੋ ਇਹਨਾਂ ਨੂੰ ਦਾਣੇ। ਤੇ ਇਹਨਾਂ ਨੂੰ ਚੱਕ ਕੇ ਕਰ ਦਿੰਦੇ ਆ ਬੰਦ। ਤੇ ਲੋ ਬਈ ਮਿੱਤਰੋ, ਰੱਤੇ ਨੂੰ ਵੀ ਕਰਤੇ ਆ ਬੰਦ ਤੇ ਅੱਗੇ ਲਗਾ ਦਿੰਦੇ ਆ ਇੱਟ। ਲੋ ਜੀ, ਤੇ ਲੈਣ ਦੋ ਹੁਣ ਇਹਨਾਂ ਨੂੰ ਨਜ਼ਾਰੇ। ਤੇ ਬਾਕੀ ਇਹਨਾਂ ਨੂੰ ਕਬੂਤਰਾਂ ਨੂੰ ਦੂਸਰਿਆਂ ਨੂੰ ਖਾਣ ਦੋ ਦਾਣੇ ਆ ਗੇਰ ਦਿੰਦੇ ਆਪਾਂ ਇੱਥੇ ਹੀ। ਤੇ ਇਹਨੂੰ ਰੱਖਦੇ ਆ ਟਰੇ ਨੂੰ ਬਾਹਰ ਧੁੱਪ 'ਚ। ਤੇ ਹੁਣ ਚੱਲਦੇ ਆ ਬਾਬੇ ਨੀਚੇ, ਡੀਵਰਮਿੰਗ ਵਾਲੇ ਕਬੂਤਰ ਜਿਨ੍ਹਾਂ ਦੀ ਕਰੀ ਵੀ, ਉਹਨਾਂ ਨੂੰ ਉਡਾਉਂਦੇ ਆ ਜਾ ਕੇ। ਤੇ ਇਹਨਾਂ ਨੂੰ ਬੈਠਣ ਦੋ। ਤੇ ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਆਪਾਂ ਨੀਚੇ ਖੁੱਡਿਆਂ ਤੇ। ਤੇ ਉਡਾਉਂਦੇ ਆ ਇੱਧਰੋਂ ਇਹ ਡੀਵਰਮਿੰਗ ਵਾਲੇ ਕਬੂਤਰ ਵੀ ਜਿਨ੍ਹਾਂ ਦੀ ਕਰੀ ਵੀ ਹੈ, ਸਾਰੇ ਉਡਾਵਾਂਗੇ ਅੱਜ। ਕੋਈ ਨਹੀਂ ਰੱਖਣਾ ਖੁੱਡੇ, ਬਸ ਛਤਰੀ ਵਾਲਾ ਰਹੂਗਾ, ਬਾਕੀ ਸਾਰੇ ਟੋਟਲੀ ਉਡੂਗੇ ਅੱਜ। ਟੋਟਲ ਕਿੰਨੇ ਆ? 2, 4, 6, 7, 8, 9, 10, 11, 12, 13, 14, 15 ਕਬੂਤਰ ਉਡੂਗੇ ਅੱਜ ਸਾਰੇ। ਉਹ ਟੋਟਲੀ ਉਡਾ ਦੇਣੇ ਆ। ਤੇ ਇੱਕ ਵਾਰ ਦਾਣੇ ਚੈੱਕ ਕਰ ਲਈਏ ਇਹਨਾਂ ਦੇ ਤੇ ਨਾਲ ਦੀ ਨਾਲ ਉਡਾਈ ਜਾਵਾਂਗੇ। ਤੇ ਲੋ ਵੀ ਮਿੱਤਰੋ, ਦਾਣੇ ਹੈ ਨਹੀਂ ਇਹਨਾਂ ਦੇ ਤੇ ਉਡਾਉਂਦੇ ਆ ਸਭ ਤੋਂ ਪਹਿਲਾਂ। ਇਹ ਸੁਲਤਾਨ, ਉਹਦੇ ਥੋੜੇ ਜਿਹੇ ਦਾਣੇ ਆ ਬੱਚੇ ਦੇ। ਕੋਈ ਨੀ, ਦੰਦੋ। ਸਾਰੇ ਬੈਠ ਗਏ ਛਤਰੀਆਂ ਤੇ, ਤੇ ਬਾਅਦ ਚ ਛੇੜ ਦਿੰਦੇ ਇਹਨਾਂ ਨੂੰ ਇੱਕ ਵਾਰ। ਲਓ ਜੀ, ਚੀਨਾ ਉਡਾ ਦਿੰਦੇ ਆ। ਲੋ ਵੀ ਮਿੱਤਰੋ, ਹੁਣ ਉਡਾਉਂਦੇ ਆ ਲਾਸਟ ਕਬੂਤਰ ਇਹ ਪੰਜ ਬਾਜੀਆਂ ਵਾਲਾ। ਐਸੀ ਤੇ ਸਭ ਤੋਂ ਵੱਧ ਜੁੰਨਾਂ ਨਿਕਲੀਆਂ ਸੀ ਕੀੜੇ, ਤੇ ਉਡਾਉਂਦੇ ਅੱਜ, ਦੇਖਦੇ ਕਿੰਨਾ ਉੜਦਾ। ਲੋ ਬਈ ਮਿੱਤਰੋ, ਹੁਣ ਛਤਰੀ ਖੜੀ ਕਰ ਦਿੰਦੇ ਆ। ਇੱਧਰ ਬੈਠੇ ਰਹੂਗੇ ਕਬੂਤਰ ਜਿਹੜੇ ਉੱਡ ਕੇ ਆਉਂਗੇ। ਧੁੱਪ ਅੱਜ ਪੂਰੀ ਵਧੀਆ ਏ ਤੇ ਉਡਾਉਂਦੇ ਆ ਇਹਨਾਂ ਨੂੰ। ਛਤਰੀ ਕਰਤੀ ਖੜੀ। ਲੋ ਬਈ ਮਿੱਤਰੋ, ਛਤਰੀਆਂ ਕਰਤੀਆਂ ਖੜੀਆਂ, ਇੱਕ ਇਹ ਖੜੀ ਆ ਤੇ ਇੱਕ ਇਹ ਕਰਤੀ। ਤੇ ਹੁਣ ਇਹ ਜਾਲ ਲੈ ਕੇ ਚੱਲਦੇ ਆ, ਇਹਦੇ 'ਚ ਉੱਪਰ ਬੜੇ ਕਬੂਤਰ ਪਾਵਾਂਗੇ ਤੇ ਬੜੇ ਕਬੂਤਰਾਂ ਨੂੰ ਲਵਾਵਾਂਗੇ ਧੁੱਪ ਵਧੀਆ ਤਰੀਕੇ ਨਾਲ। ਤੇ ਚੱਲਦੇ ਆ ਜਾਲ ਲੈ ਕੇ ਉੱਪਰ। ਤੇ ਹਾਂਜੀ ਬਈ ਮਿੱਤਰੋ, ਪਾਉਂਦੇ ਆ ਜੀ ਵੱਡੇ ਕਬੂਤਰ ਆਪਾਂ ਜਾਲ 'ਚ, ਧੁੱਪ ਲੱਗ ਲੂਗੀ ਅੱਜ ਇਹਨਾਂ ਨੂੰ। ਤੇ ਖੁੱਡਾ ਖੁੱਲਾ ਛੱਡ ਦਾਂਗੇ ਤੇ ਪਾਉਂਦੇ ਆ ਇੱਕ ਇੱਕ ਕਰਕੇ ਸਾਰੇ। ਤੇ ਲੋ ਬਈ ਮਿੱਤਰੋ, ਇੱਕ ਇੱਕ ਕਰਕੇ ਸਾਰੇ ਪਾਤੇ ਆ ਤੇ ਇੱਕ ਦੋ ਰਹਿ ਗਿਆ, ਉਹ ਵੀ ਪਾਉਂਦੇ ਆ। ਲੋ ਬਈ, ਆ ਲਾਸਟ ਤਿੰਨ ਕਬੂਤਰ ਬਚੇ, ਇੱਕ ਕਬੂਤਰੀ, ਇਹਨਾਂ ਨੂੰ ਵੀ ਪਾਤੇ ਆ ਜਾਲ 'ਚ। ਤੇ ਹੁਣ ਕਰਦੇ ਆ ਜਾਲ ਨੂੰ ਖੜਾ ਤੇ ਲੱਗਣ ਦੋ ਧੁੱਪ। ਲੋ ਬਈ ਮਿੱਤਰੋ, ਇੱਧਰ ਕਰ ਦਾਂਗੇ ਖੜਾ ਇਹਨੂੰ। ਇੱਕ ਰਿਪੋਰਟ ਹੈ, ਲੱਗਣ ਦੋ ਹੁਣ ਇਹਨਾਂ ਨੂੰ ਧੁੱਪ ਤੇ ਖੁੱਡਾ ਖੁੱਲਾ ਛੱਡ ਦਾਂਗੇ। ਇੱਕ ਇੱਕ ਬੱਚਾ ਰਹਿ ਗਿਆ ਬਸ ਇਹ ਇੱਧਰ। ਇਹਨਾਂ ਲਈ ਛੋਲੇ ਭਿਓ ਦਿੰਦੇ ਆ ਨੀਚੇ ਜਾ ਕੇ ਤੇ ਇਹਨੂੰ ਬੱਚੇ ਨੂੰ ਛੱਡ ਦਿੰਦੇ ਆ ਇੱਧਰ। ਉੱਧਰ ਖੁੱਡੇ ਨੂੰ ਲੱਗਣ ਦੋ ਧੁੱਪ। ਤੇ ਲੋ ਬਈ। ਲੋ ਬਈ ਮਿੱਤਰੋ, ਜੋੜੀਆਂ ਨੂੰ ਪਾਤੇ ਦਾਣੇ ਤੇ ਝਾਲਰਾਂ ਵਾਲੀ ਕਰਤੀ ਹੈ, ਬੱਚੇ ਨੂੰ ਇੱਕ ਵਾਰ ਚੋਗਾ ਦੇ ਦੂਗੀ। ਤੇ ਲੱਗ ਗਿਆ ਖਾਣ ਦਾਣੇ, ਤੇ ਖਾਣ ਦੋ ਇਹਨਾਂ ਨੂੰ। ਤੇ ਅੱਜ ਕਬੂਤਰਾਂ ਨੂੰ ਲਾਵਾਂਗੇ ਰੰਗ ਵੀ ਪੱਥਰ ਡਾਈ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਬਸ ਹੁਣ ਸਿੱਧਾ ਰੰਗ ਲਾਵਾਂਗੇ।
ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਆਪਣੇ ਫਿਰਦੇ ਆ ਤੇ ਛਤਰੀਆਂ ਕਰਤੀਆਂ ਖੜੀਆਂ। ਇੱਕ ਇਹ ਆ ਗਿਆ ਤੇ ਇਹ ਜਾਂਦੀ ਆਪਣੀ ਡਾਰ। ਤੇ ਬਾਬਿਓ, ਇਹ ਉੜਦੇ ਆ। ਅੱਜ ਜਦੋਂ ਇਹ ਸਾਰੇ ਉਤਰ ਜੂਗੇ, ਪੱਧਰ ਤੇ ਰੰਗ ਲਾਵਾਂਗੇ। ਇਹ ਸੁਲਤਾਨ ਉੜਦਾ, ਇਹ ਜਾਂਦਾ ਸੁਲਤਾਨ ਪੁੱਤ ਆਪਣਾ। ਤੇ ਇਹ ਆ ਗਈ ਸਿਰ ਤੇ ਡਾਰ। ਬਈ ਮਿੱਤਰੋ, ਕਬੂਤਰਾਂ ਨੂੰ ਛੋਲੇ ਭਿਓ ਦਈਏ ਤੇ ਬੱਚਿਆਂ ਲਈ ਭਿਓ ਦਈਏ। ਲੋ ਵੀ ਮਿੱਤਰੋ, ਭਿਓ ਤੇ ਆ ਛੋਲੇ ਤੇ ਰੱਖਦੇ ਆ ਇੱਥੇ। Okay report. ਲੋ ਬਈ ਮਿੱਤਰੋ, ਹੁਣ ਕਰਦੇ ਆ ਵੱਡੇ ਕਬੂਤਰਾਂ ਨੂੰ ਅੰਦਰ ਤੇ ਸੁਲਤਾਨ ਵੀ ਬਾਹਰ ਹੀ ਸੀ, ਇਹਨੂੰ ਵੀ ਨੀਚੇ ਛੱਡ ਦਿੰਦੇ ਆ, ਕਰ ਦਾਂਗੇ ਬੰਦ। ਤੇ ਵੱਡੇ ਕਬੂਤਰਾਂ ਨੂੰ ਕਰ ਦਈਏ ਅੰਦਰ ਬੰਦ, ਪਹਿਲਾਂ ਪਾਣੀ ਦਾ ਝੱਕਰਾ ਕੱਢ ਦਈਏ, ਨਹੀਂ ਇਹਨਾਂ ਨੇ ਬੰਦ ਕਰਦੇ ਸਾਰ ਪਹਿਲਾਂ ਪਾਣੀ ਪੀਉਂਗੇ, ਧੁੱਪ ਲੱਗੀ ਵੀ ਐਵੇਂ ਬਿਮਾਰ ਹੋ ਜੂਗੇ। ਤੇ ਪਹਿਲਾਂ ਕੱਢ ਦਿੰਦੇ ਆ ਝੱਕਰਾ ਬਾਹਰ। ਤੇ ਲੋ ਬਈ ਮਿੱਤਰੋ, ਕੱਢਤੇ ਆ ਇਹ ਬਾਹਰ ਝੱਕਰਾ ਤੇ ਹੁਣ ਕਬੂਤਰਾਂ ਨੂੰ ਬੰਦ ਕਰ ਦਿੰਦੇ ਆ। ਬਾਕੀ ਇੱਧਰ ਕਬੂਤਰ ਆਪਣੇ ਓਕੇ ਹੈ, ਫਿੱਟ ਹੈ ਪੂਰੇ। ਕਰ ਦਈਏ ਬੰਦ, ਜਾਲ ਨੂੰ ਰੱਖ ਦਿੰਦੇ ਇੱਥੇ ਤੇ ਬੈਠ ਕੇ ਜਾ ਕੇ ਖੁੱਡੇ 'ਚ ਲੈਣ ਦੋ ਇਹਨਾਂ ਨੂੰ, ਇੰਨਾ ਸੈੱਟ ਬੈਟ ਹੋਣ ਦੋ ਇੱਕ ਵਾਰ ਠੰਡੇ ਜੇ। ਤੇ ਫਿਰ ਪਾਣੀ ਰੱਖ ਦਾਂਗੇ, ਪਾਣੀ ਪੀਣ ਤੋਂ ਬਾਅਦ ਪਾ ਦਾਂਗੇ ਇਹਨਾਂ ਨੂੰ ਦਾਣੇ। ਤੇ ਦੂਜੇ ਕਬੂਤਰ ਆਪਾਂ ਨੇ ਬੰਦ ਕਰਤੇ ਸੀ ਇੱਧਰ, ਤੁਹਾਨੂੰ ਇੱਕ ਵਾਰ ਦਿਖਾ ਦਈਏ। ਹਲੇ ਤੱਕ ਇਹਨੇ ਕਬੂਤਰੀ ਨੇ ਅੰਡਾ ਤਾਂ ਫਿਲਹਾਲ ਦਿੱਤਾ ਨਹੀਂ, ਇਹਨੂੰ ਛੱਡਦੇ ਹਾਂ ਇੱਥੇ ਹੀ। ਤੇ ਬਾਕੀ ਇਹ ਜੋੜਾ ਬੈਠਾ ਏ, ਬਾਕੀ ਓਕੇ ਰਿਪੋਰਟਾਂ ਹੈ, ਕਬੂਤਰ ਸਾਰੇ ਤੰਦਰੁਸਤ ਹੈ, ਠੀਕ ਹੈ। ਤੇ ਬਾਬੇ ਇਹਨਾਂ ਨੂੰ ਬਸ ਦਾਣੇ ਦੂਣੇ ਪਾ ਦਾਂਗੇ ਤੇ ਵਲੌਗ ਹੋ ਜਾਊਗਾ ਜ਼ਿਆਦਾ ਲੰਬਾ ਤੇ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ। ਤੇ ਜਿਹੜੇ ਵੀਡੀਓ ਦੇਖ ਰਹੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਧੰਨਵਾਦ। ਤੇ ਪੱਥਰ ਡਾਈ ਦੀ ਵੀਡੀਓ ਆਪਾਂ ਅਲੱਗ ਬਣਾਵਾਂਗੇ, ਉਹ ਵੀ ਅੱਜੇ ਪਾ ਦਾਂਗੇ। ਤੇ ਫਿਲਹਾਲ ਇਹ ਵਲੌਗ ਕਰਦੇ ਹਾਂ ਐਂਡ। ਇਹ ਜੋੜਾ ਨਵਾਂ ਓਕੇ।